ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸਰਹਾਲੀ ਮੰਡ, ਨਿੱਕੀ ਸਰਹਾਲੀ ਮੰਡ ਪਹੁੰਚੇ ਆਪਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੱਡੀ ਸਰਹਾਲੀ ਮੰਡ ਵੀ ਬਿਲਕੁਲ ਲਾਗੇ ਆ, ਲੌਕਾ ਕੈਰੋਂ ਇਹ ਬਿਲਕੁਲ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ। ਓਨਰ ਵੀਰ ਸੁਖਮਨ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਵੈਸੇ ਪਹਿਲਾਂ ਵੀਰ ਪਸ਼ੂ ਵਪਾਰ ਦਾ ਕੰਮ ਵੀ ਕਰਦਾ ਰਿਹਾ ਹੈ। ਫਿਲਹਾਲ ਜਿਹੜੀ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਆ, ਇਹ ਘਰੋਂ ਵੀਰ ਸੇਲ ਕਰਦਾ ਪਿਆ। ਪਹਿਲਾ ਦੂਜਾ ਸੂਆ ਇਹਨਾਂ ਦਾ ਵੀਰ ਨੇ ਘਰੇ ਬਿਲਕੁਲ ਚੁਆਈ ਕੀਤੀ ਆ, ਪਿਛਲੇ ਸੂਏ ਦੁੱਧ ਚੋਇਆ। ਇਸ ਵਕਤ ਕਿੰਨਵਾਂ ਸੂਆ, ਤੀਜਾ ਸੂਆ ਜਾਂ ਦੂਜਾ ਸੂਆ, ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਵਹਿੜ ਤਕਰੀਬਨ ਚੰਗੇ ਦੁੱਧ ਰਿਕਾਰਡ ਵਾਲੀ ਆ। ਵੀਰ ਦੱਸ ਰਿਹਾ ਵੀ ਤਕਰੀਬਨ ਕੋਈ ਛੱਬੀ ਸਤਾਈ ਛੱਬੀ ਸਤਾਈ ਲੀਟਰ ਦੁੱਧ ਇਸ ਵਹਿੜ ਨੇ ਚਵਾਇਆ ਪਿਛਲੇ ਸੂਬਿਆਂ ਦੇ ਵਿੱਚ। ਇਸ ਵਾਰ ਆਪਾਂ ਪੁੱਛਾਂਗੇ ਵੀ ਕਿੰਨੀ ਕੁ ਉਮੀਦ ਕਰ ਸਕਦੇ ਆ। ਬਾਕੀ ਵਧੀਆ ਵੱਡੇ ਹਾਈਟ ਕੱਦ ਦੇ ਵਿੱਚ ਆ। ਸੋ ਨਾਲ ਦੀ ਨਾਲ ਹੀ ਇੱਧਰ ਆਪਾਂ ਤੁਹਾਨੂੰ ਵਿਖਾ ਦਿਆਂਗੇ, ਦੋ ਬੱਕਰੇ ਆ, ਠੀਕ ਆ ਜੀ, ਤੇ ਇੱਕ ਬੱਕਰੀ ਆ। ਸੋ ਤਿੰਨ ਇਹ ਜਿਹੜੇ ਬੱਕਰੇ ਤੇ ਬਿਲਕੁਲ ਇੱਕ ਬੱਕਰੀ ਸੇਲ ਆ, ਠੀਕ ਆ ਜੀ। ਤੇ ਪ੍ਰੋਪਰ ਡਿਟੇਲ ਜਿਹੜੀ ਤੁਹਾਨੂੰ ਮਿਲ ਜੂਗੀ, ਕੀ ਕੀ ਰੇਟ ਆ, ਕੀ ਕੀ ਡਿਮਾਂਡ ਆ। ਸੋ ਸਿੰਗਲ ਸਿੰਗਲ ਕਿਸੇ ਭਰਾ ਨੇ ਖਰੀਦਣਾ ਜਾਂ ਬਿਲਕੁਲ ਪੁੱਠੇ ਦਾ ਕਿਸੇ ਨੇ ਸੌਦਾ ਮਾਰਨਾ, ਉਹਦੀ ਤੁਸੀਂ ਖਰੀਦਦਾਰੀ ਕਰ ਲਿਓ ਜੇ, ਠੀਕ ਆ। ਤਰੀਕ ਅੱਜ ਤੇਰਾਂ ਜੂਨ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ ਗਿਆਰਾਂ, ਸਾਢੇ ਗਿਆਰਾਂ, ਗਿਆਰਾਂ ਕੁ ਵਜੇ ਦਾ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਸੁਖਮਨ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਸੰਧੂ ਸਾਹਿਬ?
ਬੜੇ ਵਧੀਆ ਸੁਖਮਨ ਸਿੰਘ, ਠੀਕ ਠਾਕ ਹੈ?
ਵਧੀਆ ਵਧੀਆ ਭਾਈ, ਵਧੀਆ।
ਓਕੇ ਸੁਖਮਨ ਵੀਰੇ, ਪਹਿਲਾਂ ਵੀ ਵਪਾਰ ਦਾ ਕੰਮ ਕਰਦੇ ਰਹੇ ਜੇ?
ਹਾਂਜੀ ਭਾਈ, ਮੁੜ ਕੇ ਆਪਾਂ ਛੱਡਤਾ ਹੈ ਵਪਾਰ ਦਾ ਕੰਮ, ਆਪਾਂ ਨੂੰ ਸਾਲ ਹੋ ਗਿਆ।
ਹਾਂਜੀ,
ਗੌਰਮੈਂਟ ਜੋਬ ਮਿਲ ਗਈ ਆਪਾਂ ਨੂੰ ਤੇ ਆਪਾਂ ਇਹ ਸਾਰੇ ਡੰਗਰ ਸੇਲ ਕਰਨੇ ਹੁਣ।
ਚਲੋ ਬਹੁਤ ਵਧੀਆ ਹੋ ਗਿਆ, ਇੱਕ ਪਾਸਾ ਹੋ ਗਿਆ ਚਲੋ ਉਧਰਲੇ ਪਾਸੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਸੁਖਮਨ, ਬਾਅਦ ਵਿੱਚ ਮਾਲ ਇਸ ਤਰ੍ਹਾਂ ਮਤਲਬ ਕਿ ਸਾਈਡ ਤੇ ਕੋਈ ਲਿਆਂਦਾ ਲਿਆਉਂਦਾ ਨਹੀਂ ਗਾ ਕਦੀ?
ਨਾ ਨਾ, ਮੁੜ ਕੇ ਕਦੇ ਨਹੀਂ ਲਿਆਂਦਾ। ਆਪਦੀਆਂ ਘਰੇ ਵਹਿੜਾਂ ਸੀ ਕੁਝ, ਬ- ਦੋ ਵਹਿੜਾਂ ਤਿਆਰ ਹੋਣ ਵਾਲੀਆਂ ਵਾ, ਉਹ ਜਿਉਂ ਤਿਆਰ ਹੋਣਗੇ ਉਦੋਂ ਵੀਡੀਓ ਹੀ ਪਾਵਾਂਗੇ ਆਪਾਂ।
ਠੀਕ ਹੈ,
ਤੇ ਇਹ ਹੁਣ ਆਪਣੇ ਤੋਂ ਤਿਆਰ ਖਲੋਤੀ, ਇਹ ਹੁਣ ਪਾ ਦੇਣੀ ਆ।
ਠੀਕ ਹੈ।
ਬੱਕਰੇ ਵੀ ਵੇਚ ਦੇਣੇ ਵਿੱਚ ਹੀ।
ਦੋ ਬੱਕਰੇ ਇਹਨਾਂ ਦੇ ਵਿੱਚੋਂ ਤੇ ਇੱਕ ਬੱਕਰੀ ਆ।
ਇੱਕ ਪੱਠ ਆਪਣਾ ਸਰਦਾ ਇੰਦਰ, ਪਰ ਡਿਊਟੀ ਦਾ ਕੰਮ ਫਿਰ ਨਹੀਂ ਸੀ ਕਰਨਾ।
ਤਾਂ ਫਿਰ ਮਾਲ ਡੰਗਰ ਇਹਨਾਂ ਸਾਂਭਣਾ ਔਖਾ ਹੋ ਜਾਂਦਾ ਹੈ।
ਹਾਂਜੀ ਹਾਂਜੀ
ਬਿਲਕੁਲ। ਲੈ ਵੀ ਸੁਖਮਨ, ਜਿਹੜੀ ਆ ਵੈੜ ਆਪਾਂ ਸੇਲ ਕਰਨੀ ਅੱਜ ਸਾਹੀਵਾਲ ਅੰਗ ਦੇ ਵਿੱਚ ਆ, ਪਹਿਲਾ ਦੂਜਾ ਸੂਆ ਤੁਸੀਂ ਘਰੇ ਚਵਾਈ ਕੀਤੀ, ਹੁਣ ਤੀਜਾ ਸੂਆ, ਕਿੰਨਾ ਕੁ ਦੁੱਧ ਜਿਹੜਾ ਸਹੀ ਚਵਾਤਾ ਇਹਨੇ?
ਹਾਂਜੀ ਹਾਂ ਹਾਂਜੀ ਸੰਧੂ ਸਾਹਿਬ, ਤੀਜੇ ਸੂਏ ਸੂਣਾ ਇਹਨੇ। ਸੰਧੂ ਸਾਹਿਬ, ਦੁੱਧ ਤਾਂ ਆਪਣੇ ਕੋਲ ਛੱਬੀ ਸਤਾਈ ਕਿਲੋ ਚੋਂਦੀ ਰਹੀ ਆ।
ਠੀਕ ਹੈ,
ਆਪਾਂ ਗਰੰਟੀ ਆ ਦੁੱਧ ਦੇ ਚੌਵੀ ਕਿਲੋ ਚਵਾ ਦਾਂਗੇ, ਭਾਵੇਂ ਆਪਣੇ ਆਪ ਕੋਈ ਸਾਈ ਕਰ ਲੇ।
ਚੌਵੀ ਕਿਲੋ।
ਹਾਂਜੀ, ਚੌਵੀ ਕਿਲੋ ਤੋਂ ਪਲੱਸ ਰਹਿੰਦੀ ਆ ਵੈੜ ਜਿੰਨੇ ਰਹਿੰਦੀ ਆ।
ਠੀਕ ਹੈ, ਠੀਕ ਹੈ।
ਹਾਂਜੀ ਸੰਧੂ ਸਾਹਿਬ।
ਲਓ ਵੀ ਚੌਵੀ ਕਿਲੋ ਤੋਂ ਦੋਸਤੋ ਵੀਰਾਂ ਦਾ ਵੀ ਵੱਧ ਦੁੱਧ ਚਵਾਉਂਦੀ ਆ, ਪਰ ਚੌਵੀ ਕਿਲੋ ਆਈਡੀਆ ਲਾ ਕੇ ਵੀ ਤੁਸੀਂ ਸੌਦਾ ਕਰ ਲਿਆ ਜੀ। ਕੱਦ ਕਾਠ, ਹਾਈਟ ਲੈਂਥ ਪੂਰੀ ਆ। ਇਧਰ ਇੱਕ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਬੇਲ ਬੂਲ ਸਪੈਸ਼ਲ ਆ। ਸੋ ਲੰਬਾਈ ਚੰਗੀ ਆ ਬੈਠ ਦੀ, ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ। ਅਜੇ ਦਿਨ ਸੁਖਮਨ ਕਿੰਨੇ ਕੁ ਲੈਂਦੀ ਆ?
ਸੰਧੂ ਸਾਹਿਬ, ਉੱਨੀ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਉੱਨੀ ਜੂਨ ਨੂੰ। ਲਓ ਵੀ ਉੱਨੀ ਜੂਨ ਨੂੰ ਦੋਸਤੋ ਦਿਨ ਪੂਰੇ ਆ ਇਸ ਵੈੜ ਦੇ।
ਹਾਂਜੀ, ਉੱਨੀ ਤਰੀਕ।
ਅੱਜ ਤਕਰੀਬਨ ਤੁਸੀਂ ਲਾ ਲਓ ਹਿਸਾਬ ਵੀ ਤੇਰਾਂ ਜੂਨ ਆ, ਤੇ ਤਕਰੀਬਨ ਛੇ ਕੁ ਦਿਨ ਦਾ ਹਜੇ ਸੰਨ ਵਿਚਾਲੇ ਸਮਾਂ ਬਾਕੀ ਆ। ਬਾਕੀ ਥਣ ਤੁਹਾਨੂੰ ਪ੍ਰੋਪਰ ਤੁਹਾਨੂੰ ਆਪਾਂ ਥੋੜਾ ਲਾਗਿਓਂ ਵੀ ਵਿਖਾ ਦਈਏ। ਅੱਛਾ ਸੁਖਮਨ, ਮਿਲਦੀ ਮੁਲਦੀ ਵੀਰੇ ਕਿਵੇਂ, ਠੰਡੀ ਧੀਰੀ ਆ?
ਹਾਂਜੀ ਸੰਧੂ ਸਾਹਿਬ, ਬਹੁਤ ਜ਼ਿਆਦਾ ਠੰਡ ਧੀਰੀ ਆ। ਆਪਣੇ ਘਰੇ ਮਾਤਾ ਹੋਣੀ ਚਾਹੁੰਦੀ ਆ, ਤੁਹਾਨੂੰ ਪਤਾ ਮੈਂ ਆਪ ਤੇ ਜੌਬ ਤੇ ਚੱਲ ਜਾਂਦਾ, ਤੇ ਨਿਆਣਾ ਪਾ ਕੇ ਜਿੱਦਾਂ ਮਰਜ਼ੀ ਵੰਗਾ ਪਾ ਕੇ ਜੋ ਮਰਜ਼ੀ ਕੋਈ ਕਰੀ ਜਾਓ, ਵੈੜ ਲੱਤ ਨਹੀਂ ਚੁੱਕਦੀ।
ਠੀਕ ਹੈ ਜੀ,
ਬਾਕੀ ਥਾਂ ਚੱਡਾ ਤੁਸੀਂ ਵੇਖ ਹੀ ਲਿਆ, ਵੇਨਸ ਇੱਧਰ ਦੇ ਬਣੇ ਬਹੁਤ ਜ਼ਿਆਦੀਆਂ ਵਾ।
ਠੀਕ ਹੈ, ਠੀਕ ਹੈ। ਆਹ ਸੋ ਬਾਕੀ ਬੜਾ ਵਧੀਆ ਟਿਕਾਣੇ ਤੇ ਲੇਵਾ, ਠੀਕ ਆ ਜੀ। ਦੇਣ ਹੀ ਆ ਜਿਹੜੇ ਕਰਮ ਵਾਲੀ ਦੇ ਕੋਈ ਛੇ ਕੁ ਦਿਨ ਹਜੇ ਬਾਕੀ ਆ। ਬਾਕੀ ਵੇਨਸ ਵੂਨਸ ਤੁਹਾਨੂੰ ਦਿਖਾ ਦਿੰਦੇ ਆ, ਚੱਡੇ ਲੇਵੇ ਦੇ ਉੱਪਰ ਕਾਫੀ ਆ। ਸੋ ਚੰਗੇ ਦੁਧਾਰੂ ਪਸ਼ੂ ਦੀ ਵੀ ਨਿਸ਼ਾਨੀ ਆਪਾਂ ਮੰਨਦੇ ਆ, ਮੋਟੀ ਵੇਨ, ਮਿਲਕ ਵੇਨ, ਚਾਹੇ ਹਵਾਨੇ ਲੇਵੇ ਦੇ ਉੱਪਰ ਨਾਲਾ ਹੋਣ। ਸੋ ਪਸ਼ੂ ਦੁੱਧ ਚੰਗਾ ਚਵਾ ਜਾਂਦੇ ਆ, ਠੀਕ ਆ। ਸੋ ਤੀਜਾ ਸੂਆ ਸੂਣ ਦੀ ਤਿਆਰੀ ਦੇ ਉੱਤੇ ਵਹਿੜ ਵਿਕਾਊ ਆ। ਬਾਕੀ ਥਣ ਸਾਈਜ਼ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਤੁਸੀਂ ਇਹ ਚੈੱਕ ਕਰ ਲਓ। ਸੋ ਘਰ ਦੀ ਵਹਿੜ ਆ, ਬੇਸ਼ੱਕ ਪਹਿਲਾਂ ਕਿਤੇ ਵੀਰ ਵਪਾਰ ਦਾ ਕੰਮ ਕਰਦਾ ਰਿਹਾ, ਪਰ ਫਿਲਹਾਲ ਵਿੱਚੋਂ ਕੁਝ ਸਟਾਪ ਲਾ ਦਿੱਤਾ ਸੀਗਾ ਤੇ ਇਹ ਜਿਹੜੀ ਵਹਿੜ ਆ ਘਰੇ ਰੱਖੀ ਸੀ।
ਸੋ ਸੋ ਚਲੋ ਕਹਿਣ ਨੂੰ ਵੇਚਣ ਨੂੰ ਆਪਣੀ ਇੱਥੇ ਵੀ ਤੁਹਾਨੂੰ ਪਤਾ ਮੈਂ ਜੋਬ ਵਾਲਾ ਕੰਮ ਰੋਜ਼ ਮੇਰੇ ਤੋਂ ਘਰੇ ਨਹੀਂ ਰਿਹਾ ਜਾਂਦਾ।
ਆ
ਵੀਡੀਓ ਆਪਾਂ ਜੀ ਤਾਂ ਪਾਉਂਦੇ ਆ ਵੀ ਆਪਾਂ ਇੱਕ ਅੱਧੇ ਦਿਨ ਚ ਵੇਚ ਲਈਏ, ਤੁਹਾਨੂੰ ਪਤਾ ਜੋਬ ਤੇ ਫੋਨ ਨਹੀਂ ਚੁੱਕਿਆ ਜਾਂਦਾ, ਰੋਜ਼ ਕੋਈ ਵਪਾਰੀ ਆਉਂਦਾ, ਗੱਲ ਕਰਨ ਵਾਲਾ ਘਰੇ ਕੋਈ ਨਹੀਂ ਹੁੰਦਾ, ਫਿਰ ਆਪ ਦਾ ਮਜਬੂਰੀ ਕਾਰਨ।
ਬਿਲਕੁਲ, ਆ ਬਿਲਕੁਲ ਜੀ ਬਿਲਕੁਲ, ਕੋਈ ਸੌਦਾ ਕਰਨਾ ਪੈਂਦਾ, ਬੰਦਾ ਚਾਹੀਦਾ ਚਾਹੀਦਾ ਕਰੇ ਫਿਰ।
ਹਾਂਜੀ ਹਾਂਜੀ, ਤੁਹਾਨੂੰ ਪਤਾ ਫਾਦਰ ਸਾਹਿਬ ਦੀ ਡੈਥ ਹੋਈ, ਮੈਂ ਇਕੱਲਾ ਹੀ ਹਾਂ। ਹਾਂਜੀ ਹਾਂਜੀ
ਬਿਲਕੁਲ ਜੀ ਬਿਲਕੁਲ। ਇਹ ਜੋਬ ਵੀ ਫਿਰ ਫਾਦਰ ਸਾਹਿਬ ਹੋਣਾ ਦੇ ਆਪ।
ਹਾਂਜੀ, ਉਹ ਦਿੱਲੀ ਧਰਨੇ ਜੇ। ਹਾਂਜੀ ਹਾਂਜੀ।
ਠੀਕ ਹੈ ਵੀਰੇ। ਲਓ ਵੀ ਦੋਸਤੋ, ਇਹ ਗੱਲਬਾਤ ਆ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਪੂਰੀ ਤੋੜ ਕੇ ਚਲਾ ਕੇ ਵਿਖਾ ਦਿੰਦੇ ਆ ਵੈੜ। ਮੇਰਾ ਭਰਾ ਕਈ ਵਾਰ ਚਲੋ ਅੱਗੇ ਬੰਦੇ ਹਰੇਕ ਬੰਦਾ ਬਿਜੀ ਹੁੰਦਾ, ਅੱਗੇ ਤੁਸੀਂ ਵੀ ਮੇਰੇ ਭਰਾ ਜਿਹੜੇ ਖਰੀਦਦਾਰ ਉਹ ਵੀ ਬਿਜੀ ਹੋ ਤੁਸੀਂ ਆਪਣੇ ਕੰਮ ਕਿੱਤਿਆਂ ਦੇ ਵਿੱਚ। ਫੋਨ ਖਾਸ ਤੌਰ ਤੇ ਜਿਹੜੇ ਵੀਰ ਨੂੰ ਵੈੜ ਪਸੰਦ ਆ ਜਾਊਗੀ ਉਹ ਵੀਰ ਫੋਨ ਲਾਇਓ, ਠੀਕ ਆ ਜੀ, ਜਿਹੜੇ ਵੀਰ ਨੇ ਖਰੀਦਣੀ ਆ ਖਾਸ ਤੌਰ ਤੇ। ਕਈ ਵਾਰ ਹੁੰਦਾ ਵੀ ਚਲੋ ਹਰੇਕ ਬੰਦਾ ਪੁੱਛ ਗਿੱਛ ਕਰ ਛੱਡਦਾ ਤੇ ਬਾਅਦ ਵਿੱਚ ਵੀਰ ਕਈ ਚੁੱਪ ਕਰ ਜਾਂਦੇ ਆ। ਤੇ ਸੌਦਾ ਮੇਰਾ ਭਰਾ ਜਿਹਨੇ ਕਰਨਾ, ਠੀਕ ਹੈ ਜੀ, ਜਾਂ ਜਿਹਨੇ ਖਰੀਦਣੀ ਆ ਖਾਸ ਤੌਰ ਤੇ ਉਹੀ ਫੋਨ ਲਾਇਓ, ਠੀਕ ਆ। ਬਾਕੀ ਵੈੜ ਵੱਡੀ ਹਾਈਟ ਕੱਦ ਦੇ ਵਿੱਚ ਆ। ਇੱਕ ਹੁੰਦਾ ਵੀ ਸਾਹੀਵਾਲ ਅੰਗ ਦੇ ਵਿੱਚ ਵੈੜਾਂ ਛੋਟੀਆਂ ਜਿਹੀਆਂ ਹੁੰਦੀਆਂ ਨੇ, ਪਰ ਛੋਟੀ ਨਹੀਂ ਗੀ, ਵੱਡੀ ਆ, ਠੀਕ ਆ। ਸੋ ਲਾਲ ਰੰਗ ਆ। ਬਾਕੀ ਛੇਆਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂ ਥੱਲਿਓ। ਸੋ ਚੱਡਾ ਚੁੱਡਾ ਕਰਮ ਵਾਲੀ ਦਾ ਖਲਾਰ ਖਲੂਰ ਚੰਗਾ, ਝੋਲਾ ਝਾਲਾ ਚੰਗੇ ਚੰਗਾ ਥੱਲੇ, ਠੀਕ ਆ ਜੀ। ਸੋ ਉਮੀਦ ਨਾਰਮਲੀ ਸਾਰੇ ਪਾਰਖੂ ਭਰਾਵਾਂ ਨੇ ਕਰ ਹੀ ਲੈਣੀ ਹੈ ਵੀ ਚੌਵੀ ਪੱਚੀ ਲੀਟਰ ਵੈਸੇ ਚਲੋ ਚਵਾਉਣਾ ਵੀ ਚਾਹੀਦਾ ਬੈੜ ਨੂੰ, ਜੇ ਪਿਛਲੇ ਸੂਏ ਚਵਾਉਂਦੀ ਰਹੀ ਹੈ ਤੇ ਇਸ ਵਾਰ ਵੀ ਚਵਾਉਣਾ ਚਾਹੀਦਾ।
ਬਾਕੀ ਸਾਨੂੰ ਸਾਹਿਬ ਗਰਮੀ ਦਾ ਨਹੀਂ ਪਤਾ, ਮਾਸਾ ਨਹੀਂ ਗਰਮੀ ਦਾ ਪਤਾ।
ਹਾਂ ਬਿਲਕੁਲ।
ਹਾਂਜੀ ਸਰ।
ਬਾਕੀ ਗਰਮੀ ਤਾਂ ਇੰਨੀ ਕੁ ਜ਼ਿਆਦਾ ਹੈ, ਪੰਤਾਲੀ ਡਿਗਰੀ ਤੋਂ ਟੈਂਪਰੇਚਰ ਵੀ ਨਹੀਂ ਟੁੱਟਦਾ।
ਹਾਂਜੀ, ਤੇ ਤੁਹਾਡੇ ਸਾਹਮਣੇ ਖਲੋਤੀ ਕਿਤੇ ਮਾਸਾ ਵੀ ਨਹੀਂ ਤਾਂ।
ਹਾਂ, ਇੱਕ ਨਾਰਮਲ ਉੱਪਰ ਪੱਖਾ ਚੱਲਣ ਡਿਆ, ਪਰ ਕੋਈ ਇਹੋ ਜਿਹੀ ਨਹੀਂ ਗੱਲਬਾਤ ਵੀ ਹੌਕਣ ਡਈ ਹੌਕਣ ਡਈ ਹੋਵੇ। ਬਹੁਤ ਵਧੀਆ। ਤੇ ਇਹਦਾ ਸੁਖਮਨ ਕੀ ਮੁੱਲ ਕੀ ਡਿਮਾਂਡ ਰੱਖੀ ਹੋਈ ਆ?
ਸਾਨੂੰ ਸਾਹਿਬ ਮੁੱਲ ਕਰਨ ਨੂੰ ਜੋ ਮਰਜ਼ੀ ਕਰ ਲਈਏ, ਆਪਾਂ ਮੁੱਲ ਉਹ ਕਰਨਾ ਜਿਹੜੀ ਵੈਟ ਦੇ ਦੇਣੀ ਆ।
ਆ ਹਾਂਜੀ,
ਇੱਕ ਪੰਜ ਹਾਂ ਨਾ ਵਾ।
ਇੱਕ ਪੰਜ।
ਹਾਂਜੀ, ਉਹ ਭਾਈ ਆਏ ਦੀ ਕਰ ਦਾਂਗੇ ਸਾਨੂੰ ਸਾਹਿਬ।
ਕੋਈ ਰੈਤ ਰੂਤ ਮਾੜੀ ਮੋੜ ਗੁੰਜਾਇਸ਼?
ਬਾਕੀ ਮੁੱਲ ਆਪਾਂ ਉਹ ਕੀਤਾ, ਤੁਹਾਨੂੰ ਪਤਾ ਮੁੱਲ ਕਰਨ ਨੂੰ ਆਪਾਂ ਤਾਂ ਵਪਾਰ ਵਾਲਾ ਵੀ ਕਰ ਸਕਦੇ ਹਾਂ, ਪਰ ਆਪਾਂ ਦੇਣੀ ਵੈੜ ਕਿਉਂਕਿ ਤੁਹਾਨੂੰ ਪਤਾ ਏਡੀ ਵੈੜ ਘਰੋਂ ਦੇਣ ਨੂੰ ਜੀ ਨਹੀਂ ਕਰਦਾ।
ਹਾਂ
ਮੈਂ ਸਿਰਫ ਜੋਬ ਦਾ ਕਰਕੇ ਦੇਣ ਦਿਆਂ ਵਾ।
ਹੂੰ ਹੂੰ ਹੂੰ।
ਹਾਂ ਨਾ ਹੀ ਇੱਕ ਪੰਜ ਦੀ ਵੱਛੀ ਦੇਣੀ ਹੈ।
ਲਓ ਵੀ ਇੱਕ ਪੰਜ ਦੀ ਸੁਖਮਨਾ ਦਾ ਵੀ ਵੈੜ ਦੇਣੀ ਹੈ, ਵੈੜ ਨਹੀਂ ਹੈ ਮੱਝ ਹੀ ਆ, ਠੀਕ ਆ ਜੀ। ਮਤਲਬ ਇਹ ਆ ਵੀ ਢਾਂਚਾ ਮੱਝਾਂ ਦੇ ਮੁਕਾਬਲੇ ਆ, ਕੱਦ ਮੱਝਾਂ ਦੇ ਮੁਕਾਬਲੇ ਆ, ਬਾਕੀ ਥੱਲਾ ਚੱਡਾ ਆ।
ਤੁਹਾਨੂੰ ਪਤਾ ਡੇਢ ਲੱਖ ਵਾਲੀ ਮੱਝ ਦੀ ਰੀਸ ਕਰਨ ਦੀ ਏ।
ਸੋ ਕਰਮਾਂ ਵਾਲੀ ਜੇਕਰ ਚਲੋ ਇੰਨਾ ਦੁੱਧ ਭਰਾਉਂਦੀ ਰਹੀ ਹੋਵੇ ਜਾਂ ਇੰਨਾ ਦੁੱਧ ਅੱਗੇ ਭਰਾ ਦੇ ਤੇ ਕੋਈ ਮਹਿੰਗੀ ਨਹੀਂ ਗੀ। ਬਾਕੀ ਸਾਰੇ ਭਰਾਵਾਂ ਨੂੰ ਪਤਾ ਹੈ ਦੁੱਧ ਫੈਟ ਵੀ ਪ੍ਰੋਪਰ ਇਹਦਾ ਜਿਹੜਾ ਤਕਰੀਬਨ ਮੱਝਾਂ ਦੇ ਨਾਲ ਮੇਲ ਜੁਲਦਾ ਹੁੰਦਾ, ਠੀਕ ਆ ਜੀ। ਦੁੱਧ ਵੀ ਚਿੱਟਾ। ਬਾਕੀ ਮੇਰਾ ਭਰਾ ਇੱਥੇ ਆਣ ਕੇ ਟਿੱਪ ਕੇ ਤਸੱਲੀ ਤੁਸੀਂ ਕਰ ਲਿਓ। ਬਹੁਤ ਸੋਹਣੇ ਢਾਂਚੇ ਦੇ ਵਿੱਚ ਆ, ਪਸੰਦ ਆਊਗੀ ਭਰਾਵਾਂ ਨੂੰ।
ਬਾਕੀ ਕੋਈ ਛੋਟੀ ਸੁਣਾ ਤੁਹਾਡੇ ਸਾਹਮਣੇ ਵੀਡੀਓ ਫੁੱਲ ਲੰਮੀ ਵੈੜ ਫੁੱਲ ਕੱਦ ਵਾਲੀ ਆ, ਕੋਈ ਵੀਡੀਓ ਦਾ ਉਹ ਹੋਇਆ ਚੱਕਰ ਨਹੀਂ, ਜਿੱਦਾਂ ਮਰਜ਼ੀ ਕੋਈ ਵੀਰ ਮੇਰਾ ਆ ਕੇ ਤਸੱਲੀ ਕਰੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ ਸਰ।
ਲਓ ਵੀ ਸੋਹਣਾ ਬੋਡੀ ਸਟਰਕਚਰ ਆ, ਪਸੰਦ ਆਊਗੀ ਵੀਰਾਂ ਨੂੰ ਕਰ ਲਿਓ ਕਾਲ। ਇੱਧਰ ਦੋਸਤੋ ਦੋ ਬੱਕਰੇ ਤੇ ਇੱਕ ਪੱਠ ਵਿਕਾਊ ਆ, ਠੀਕ ਆ ਜੀ। ਤੇ ਬੱਕਰਿਆਂ ਦੀ ਉਮਰ ਸੁਖਮਨ ਕਿੰਨੀ ਆ?
ਸੰਧੂ ਸਾਹਿਬ, ਆਹ ਤੇ ਦਸਾਂ ਕੁ ਮਹੀਨਿਆਂ ਦਾ ਏ ਉਹ, ਤੇ ਇਹ ਇੱਕੋ ਪੱਠ ਫਟੋਰਾ ਦੋਵੇਂ ਭਰਾ ਭੈਣ ਭਰਾ ਹੀ ਆ ਇਹ।
ਠੀਕ ਹੈ ਵੀਰੇ। ਇਹ ਭੈਣ ਭਰਾ, ਇਹ ਇਹਨਾਂ ਦੀ ਮਦਰ ਮਦਰ ਵੀ ਆਪਣੇ ਕੋਲ ਸੀ?
ਹਾਂ, ਇੱਕੇ ਬੱਕਰੀ। ਹਾਂ, ਮਦਰ ਆਪਾਂ ਦੇ ਦੀਆਂ ਦੋਵੇਂ ਮਦਰਾਂ ਇਹਨਾਂ ਦੀਆਂ, ਤੇ ਇਹ ਦੇਤੀਆਂ ਸੀ।
ਅੱਛਾ ਜੀ,
ਇਹ ਇੱਕੇ ਬੱਕਰੀ ਦੇ ਦੋਵੇਂ, ਉਹ ਵੱਖਰੀ ਬੱਕਰੀ ਦਾ।
ਠੀਕ ਆ ਜੀ।
ਇਹ ਸੱਤਾਂ ਮਹੀਨਿਆਂ ਦੇ ਦੋਵੇਂ, ਉਹ ਦਸਾਂ ਮਹੀਨਿਆਂ ਦਾ ਬੱਕਰਾ।
ਲਓ ਵੀ ਇਹ ਦਸਾਂ ਮਹੀਨਿਆਂ ਦਾ ਬੱਕਰਾ ਦੋਸਤੋ, ਇਹ ਬੱਕਰੀ ਵੀਰ ਨੇ ਸੇਲ ਕਰਤੀ ਸੀ। ਪੱਠ ਤੇ ਪਠੋਰਾ ਜਿਹੜਾ ਉਸੇ ਬੱਕਰੀ ਦੇ ਵਿੱਚੋਂ ਆ।
ਉਹਦੀ ਮਾਂ ਵੀ ਸੇਲ ਕਰਤੀ ਸੀ।
ਛੇਆਂ ਛੇਆਂ ਮਹੀਨਿਆਂ ਦੇ ਦੋਵੇਂ, ਸੱਤਾਂ ਸੱਤਾਂ ਮਹੀਨਿਆਂ ਦੇ ਦੋਨੋਂ ਆ।
ਇਹ ਸੱਤਾਂ ਸੱਤਾਂ ਮਹੀਨਿਆਂ ਦੇ ਤੇ ਉਹ ਦਸਾਂ ਦਾ।
ਆਹ ਪਰਲੀ ਜਿਹੜੀ ਇਹ ਪੱਠ ਆ, ਠੀਕ ਹੈ ਜੀ, ਆ ਵੇਖ ਲਓ, ਇਹ ਪੱਠ ਆ ਤੇ ਇਹ ਜਿਹੜਾ ਪਠੋਰਾ ਹੈ ਇਹ ਬੱਕਰਾ ਹੈ, ਠੀਕ ਹੈ ਜੀ।
ਇਹ ਪੱਠ ਦੋਵੇਂ ਭੈਣ ਭਰਾ ਹੀ ਆ।
ਆਹ ਕਰ ਲਓ ਚੈੱਕ। ਤੇ ਤਿੰਨੇ ਵਿਕਾਊ ਆ। ਇਹ ਦਸਾਂ ਮਹੀਨਿਆਂ ਦਾ ਜਿਹੜਾ ਤੁਸੀਂ ਬਿਲਕੁਲ ਚਿੱਟਾ ਤੇ ਬਲੈਕ ਇਹ ਵੇਖ ਰਹੇ ਜੇ ਬੱਕਰਾ, ਠੀਕ ਹੈ ਜੀ, ਇਹ ਦਸਾਂ ਮਹੀਨਿਆਂ ਦਾ। ਤੇ ਇਹ ਕਰਮਾਂ ਵਾਲੇ ਕੋਈ ਛੇ ਛੇ ਸੱਤਾਂ ਸੱਤਾਂ ਮਹੀਨਿਆਂ ਦੀ ਇਹਨਾਂ ਦੀ ਉਮਰ ਆ। ਤੇ ਇਹਨਾਂ ਦਾ ਸਿੰਗਲ ਸਿੰਗਲ ਦਾ ਰੇਟ ਕੀ ਰਹੂਗਾ ਵੀਰੇ?
ਜੋੜੇ ਦਾ, ਜਿਹੜੇ ਜੋੜੇ ਦਾ ਮੁੱਲ ਇਹਨਾਂ ਦਾ ਵੀਹ ਹਜ਼ਾਰ ਜੋੜੇ ਦਾ ਬਲੈਕ ਦਾ।
ਆਹ ਦਾ ਹੂੰ ਲਓ ਵੀ ਜਿਹੜਾ ਦਸਾਂ ਮਹੀਨੇ ਦਾ ਬੱਕਰਾ ਦੋਸਤੋ ਇਹ ਤੇਰਾਂ ਹਜ਼ਾਰ ਦਾ, ਇਹ ਤੇਰਾਂ ਹਜ਼ਾਰ ਦਾ ਤੇ ਇਹ ਵੀਹ ਹਜ਼ਾਰ ਦੀ ਜੋੜੀ ਆ।
ਹਾਂਜੀ, ਤੇ ਉਹ ਬੱਕਰਾ ਤੇਰਾਂ ਹਜ਼ਾਰ ਦਾ ਦੇਣਾ। ਹਾਂਜੀ, ਤੇਰਾਂ ਹਜ਼ਾਰ ਦਾ। ਬਾਕੀ ਮਾਨਤਾਨ ਇਹਨਾਂ ਦਾ ਉਹ ਤੁਹਾਨੂੰ ਪਤਾ ਇਹ ਆਪਾਂ ਕਿਹੜਾ ਵਪਾਰ, ਇਹ ਘਰੋਂ ਨਾਰਮਲੀ ਵੇਚਣ ਲੱਗੇ ਆ, ਬਾਕੀ ਆਇਆਂ ਦਾ ਮਾਨਤਾਨ ਹੋਊਗਾ, ਕੋਈ ਉਹੋ ਜਿਹਾ ਕੰਮ ਨਹੀਂ ਆ ਇਹਦਾ।
ਚਲੋ ਘਰੋਂ ਹੀ ਸੇਲ ਕਰਦੇ ਪਏ। ਠੀਕ ਆ, ਠੀਕ ਆ।
ਹਾਂਜੀ, ਤੇਰਾਂ ਤੇਤੀ ਹਜ਼ਾਰ।
ਵੀ ਵੀਹ ਹਜ਼ਾਰ ਇਹ ਤੇ ਤੇਰਾਂ ਤੇਤੀ ਹਜ਼ਾਰ ਬਣਦਾ ਟੋਟਲ।
ਹਾਂਜੀ
ਜੇਕਰ ਸਾਰਾ ਇੱਕੋ ਭਰਾ ਹੀ ਆਪਣਾ ਲਊਗਾ ਤਾਂ ਕਰਦੀ ਮਾਨਤਾਨ।
ਹਾਂਜੀ ਸਰ, ਖੁੱਲਾ ਕਰ ਦਾਂਗੇ ਮਾਨਤਾਨ।
ਆਹੋ, ਲਓ ਵੀ ਤੇਤੀ ਹਜ਼ਾਰ ਦਾ ਸੌਦਾ, ਠੀਕ ਆ ਜੀ।
ਹਾਂਜੀ,
ਕੋਈ ਭਰਾ ਇਕੱਠੇ ਖਰੀਦੂਗਾ ਮਾਨਤਾਨ ਹੋ ਜਾਊਗਾ। ਸੋ ਕਰ ਲਿਓ ਮੇਰਾ ਭਰਾ ਸੰਪਰਕ। ਸਿੰਗਲ ਸਿੰਗਲ ਤੁਸੀਂ ਖਰੀਦਣਾ, ਰੇਟ ਆਪਾਂ ਤੁਹਾਨੂੰ ਸੱਤ ਸੱਤ ਹਜ਼ਾਰ ਤੇ ਇਹਦਾ ਤੇਰਾਂ ਹਜ਼ਾਰ ਦੱਸ ਹੀ ਦਿੱਤਾ। ਇਹ ਅੱਜ ਦੋਸਤੋ ਐਨੀਮਲ ਨੇ ਸੁਖਮਨ ਦੇ ਕੋਲ ਘਰੋਂ ਵੀਰ ਮਾਲ ਸੇਲ ਕਰਦਾ ਪਿਆ। ਕਾਰਨ ਤੁਹਾਨੂੰ ਦੱਸ ਹੀ ਦਿੱਤਾ ਹੈ, ਠੀਕ ਆ ਜੀ। ਜਾਣਾ ਪੈਂਦਾ ਜੌਬ ਤੇ, ਨੌ ਤੋਂ ਪੰਜ ਦੀ ਜੌਬ ਆ ਵੀਰ ਦੀ, ਜਾਣਾ ਪੈਂਦਾ ਤੇ ਤਾਂ ਕਰਕੇ ਜਿਹੜੇ ਕੁਝ ਕੁ ਨਗ ਜਿਹੜੇ ਘਟਾ ਰਿਹਾ। ਬਾਕੀ ਹੋਰ ਵੀ ਮੈਨੂੰ ਲੱਗਦਾ ਵੀ ਐਨੀਮਲ ਜਿਹੜੇ ਆਪਣੇ ਤਿਆਰੀ ਤੇ ਆਉਂਦੇ ਪਏ ਨੇ।
ਬਾਕੀ ਵੀਡੀਓ ਪਾਉਣ ਦਾ ਵੀ ਅੱਜ ਇਹ ਕਾਰਨ ਹੈ, ਮੈਨੂੰ ਸ਼ਨੀ ਐਤਵਾਰ ਪੱਕੀ ਛੁੱਟੀ ਹੁੰਦੀ ਜੌਬ ਤੋਂ ਗਵਰਨਮੈਂਟ ਦੀ, ਤੇ ਅੱਜ ਮੈਂ ਛੁੱਟੀ ਕਰਕੇ ਵੀਡੀਓ ਪਾਉਂਦਾ ਵੀ ਦੋ ਦਿਨਾਂ 'ਚ ਮੇਰੀ ਵੱਛੀ ਸੇਲ ਹੋ ਜੂਗੀ ਗਾਂ, ਤੇ ਚਲੋ ਮੈਨੂੰ ਸੌਖਾ ਹੀ, ਫਿਰ ਜੌਬ ਤੇ ਫੋਨ ਚੁੱਕਣਾ ਔਖਾ ਹੁੰਦਾ।
ਹਾਂ ਬਿਲਕੁਲ, ਹਾਂ ਹਾਂ ਔਖਾ ਹੋ ਜਾਂਦਾ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ। ਵੈੜ ਪਸੰਦ ਆ ਆਈ ਹੋਊਗੀ ਭਰਾਵਾਂ ਨੂੰ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਦੱਬ ਕੇ ਮੇਰਾ ਵੀਰ, ਹੋਰ ਵੀ ਫਾਰਮਰ ਭਰਾਵਾਂ ਤੱਕ ਕਵਰੇਜ ਪਹੁੰਚ ਸਕੇ। ਲੈ ਵੀ ਸੁਖਮਨ ਇੱਕ ਨੰਬਰ ਬੋਲ ਆਪਦੇ।
ਸਰ, ਅਠਾਨਵੇਂ ਸੱਤ ਚੌਂਹਠ ਇੱਕੀ ਸੱਤ ਛਿਆਲੀ, ਅਠਾਨਵੇਂ ਸੱਤ ਚੌਂਹਠ ਤੇ ਇੱਕੀ ਸੱਤ ਛਿਆਲੀ।
ਠੀਕ ਹੈ ਜੀ, ਠੀਕ ਹੈ ਵੀਰੇ। ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ। ਸੁਖਮਨ ਭਾਈ ਐ ਨੂੰ ਥੋੜਾ ਹਿਲਾ ਕੇ ਇੱਧਰ ਕਰ ਦਿਆ ਜੀ ਵੈੜ ਨੂੰ। ਤੇ ਬਾਕੀ ਮੇਰਾ ਭਰਾ ਇੱਕ ਵਾਰੀ ਪੂਰੀ ਤਸੱਲੀ ਨਾਲ ਵੀਡੀਓ ਦੇਖ ਲਿਆ ਜੇ। ਤੇ ਬੇਨਤੀ ਉਹੀ ਆ ਵੀ ਜਿਹੜੇ ਸੱਜਣ ਵੀਰ ਨੇ ਪੈਸੇ ਇੰਨੇ ਕੁ ਲਾਉਣੇ ਆ, ਇਸ ਦੁੱਧ ਰਿਕਾਰਡ ਦਾ ਜਾਂ ਇਸ ਦੁੱਧ ਹਿਸਾਬ ਕਿਤਾਬ ਦਾ ਪਸ਼ੂ ਤੁਸੀਂ ਲੱਭ ਰਹੇ ਹੋ, ਉਹ ਖਾਸ ਤੌਰ ਤੇ ਫੋਨ ਕਰ ਲਿਓ, ਠੀਕ ਆ ਜੀ। ਜਿੱਥੇ ਵੀ ਤੁਹਾਡੀ ਤਹਿ ਪੈਂਦੀ ਬਿਠਾ ਲਿਓ, ਮਾਨਤਾਨ ਜਿੰਨੇ ਕੁ ਹੋਣੇ ਆ ਵਿੱਚੋਂ ਹੋ ਜਾਣਗੇ ਸੌਦੇ ਦੇ।
ਥਾਨ ਸੰਧੂ ਸਾਹਿਬ ਤੁਹਾਡੇ ਸਾਹਮਣੇ ਮੱਝਾਂ ਵਰਗਾ ਥਾਨ ਲੱਗਾ ਇਹਨੂੰ।
ਹਾਂ ਬਹੁਤ ਵਧੀਆ, ਠੀਕ ਆ ਜੀ। ਸੋ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ ਹੈ। ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਹੈ, ਸ਼ੇਅਰ ਕੀਤੀ ਆ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।